ਨਹੀਂ ਤਾਰ ਰਹੀਆਂ, ਕੋਈ ਹੱਲ ਦੱਸੋ। ਇਹਦਾ ਬਾਈ ਹੱਲ ਕੀ ਆ? ਹੁਣ ਜੇ ਝੋਟੀ ਥੱਲੇ ਦੁੱਧ ਹੀ ਨਹੀਂ ਹੋਊਗਾ, ਉਹਦਾ ਕੀ ਹੱਲ ਹੈ ਬਾਈ? ਕੀ ਹੱਲ ਕਰਾਂਗੇ ਉਹਦਾ? ਇਹਦਾ ਹੱਲ ਇੱਕੋ ਹੈ ਬਾਈ, ਜਦੋਂ ਆਪਾਂ ਆਪਣੀ ਝੋਟੀ ਮੰਨ ਲਓ ਗੱਭਣ ਹੋ ਗਈ, ਪਹਿਲਣਾਂ ਨੇ ਜਿਹੜੀਆਂ, ਉਹਨਾਂ ਨੂੰ ਨਾ ਛੇਵੇਂ ਮਹੀਨੇ ਤੋਂ ਖੁਰਾਕ ਪਾਉਣ ਲੱਗ ਜਿਆ ਕਰੋ। ਡਰ ਕੇ ਖੁਰਾਕ ਨਾ ਪਾਇਆ ਕਰੋ, ਦਿਲ ਖੋਲ ਕੇ ਪਹਿਲਣਾਂ ਨੂੰ ਖੁਰਾਕ ਪਾਉਣੀ ਪੈਂਦੀ ਹੈ। ਬਾਕੀ ਕੰਮ ਹੈ ਬਾਈ ਬਰੀਡ ਤੇ। ਜੇ ਚੰਗੀ ਮੈਂਸ ਦੀ ਕੱਟੀ ਪਾਲੀ ਹੋਊਗੀ, ਉਹ ਚੰਗੀ ਦੁੱਧ ਦਊਗੀ। ਜੇ ਆਪਾਂ ਹੁਣ ਪਾਲੀ ਬਾਈ ਉਹੀ ਪੰਜ ਚਾਰ ਕਿਲੋ ਵਾਲੀ ਮੈਂਸ ਦੀ, ਸੱਤ ਕਿਲੋ ਵਾਲੀ ਵੀ ਹੋਊਗੀ ਕੱਟੀ, ਉਹ ਫਿਰ ਅੱਗੇ ਵੀ ਕੀ ਦੁੱਧ ਦੇਣਾ? ਤਾਂ ਹੀ ਮੈਂ ਕਹਿਣਾ ਵੀ ਪਸ਼ੂ ਰੱਖਣਾ ਦਾ ਚੱਜ ਦਾ, ਚਾਹੇ ਦਸ ਨਾਲੋਂ ਚਾਰ ਰੱਖ ਲਓ, ਪੰਜ ਰੱਖ ਲਓ, ਪਰ ਚੱਜ ਦਾ ਪਸ਼ੂ ਹੋਵੇ ਬਾਈ। ਜਿਹੜਾ ਬ- ਜੇ ਆਪਾਂ ਮੰਨ ਲਓ ਅੱਜ ਪ- ਪਸ਼ੂ ਮਹਿੰਗਾ ਵੀ ਲੈਂਦੇ ਆ, ਉਹ ਫਿਰ ਕੱਲ ਨੂੰ ਬਾਖੜ ਗੱਭਣ ਮਹਿੰਗਾ ਵੀ ਵਿਕਦਾ ਹੈ। ਜੇ ਆਪਾਂ ਅੱਜ ਸੱਠ ਸੱਤਰ ਵਾਲੀ ਲੈਂਦੇ ਆ, ਉਹੀ ਕੱਲ ਨੂੰ ਉਹ ਘਾਟੇ 'ਚ ਵਿਕਦਾ ਹੈ। ਹੁਣ ਕਈ ਬਾਈ ਮੈਨੂੰ ਬਹੁਤ ਬਹੁਤ ਫੋਨ ਕਰਦੇ ਨੇ, ਬਾਈ ਸੱਤਰ ਪਚੱਤਰ ਹਜ਼ਾਰ ਦੀ ਕੋਈ ਮੈਂਸ ਹੈਗੀ ਹੈ, ਕੋਈ ਸੱਠ ਪੈਂਹਠ ਦੀ ਮੈਂਸ ਹੈਗੀ ਹੈ ਬਾਈ। ਹੁਣ ਜਿਹੜਾ ਇਹ ਬਾਈ ਪਹਿਲਣਾ ਝੋਟੀਆਂ ਨੂੰ ਮੰਨ ਲਓ ਤੁਸੀਂ ਸਾਂਭਦੇ ਹੋ ਜਾਂ ਗੱਭਣ ਹੋ ਜਾਂਦੀਆਂ ਨੇ ਨਾ ਜਦੋਂ, ਉਹਨਾਂ ਨੂੰ ਬਾਈ ਚਾਲੀ ਕਿਲੋ ਕਣਕ ਛੇਵੇਂ ਮਹੀਨੇ ਤੋਂ ਬਾਅਦ ਖੁਰਾਕ ਪਾਉਣ ਲੱਗ ਜਿਆ ਕਰੋ। ਚਾਲੀ ਕਿਲੋ ਦਾ ਕਣਕ, ਦਸ ਕਿਲੋ ਸਰੋਂ, ਚਾਲੀ ਕਿਲੋ ਛੋਲਿਆਂ ਦਾ ਚਾਹੇ ਛਿਲਕਾ ਪਾ ਲਓ, ਚਾਲੀ ਕਿਲੋ ਹੀ ਕਣਕ ਦਾ ਚੋਕਰ ਪਾ ਲਓ। ਇਹ ਤਿੰਨ ਚੀਜ਼ਾਂ ਬਾਈ ਜਦੋਂ ਭਿਉਂਗੇ, ਭਿਉਂ ਕੇ ਇਹ ਇੰਨਾ ਹੋ ਜਾਂਦਾ ਸਮਾਨ, ਇਹਨੂੰ ਫਿਰ ਤੁਸੀਂ ਸੰਨੀ ਚ ਰਲਾ ਦਿਆ ਕਰੋ ਦੱਬ ਕੇ, ਚੰਗਾ ਦਬੜਾ ਇੰਨਾ ਮਾਰਿਆ, ਦੋ ਕਿਲੋ ਚ ਇੰਨਾ ਹੋ ਜਾਂਦਾ ਫਲਾਵਟ ਚ। ਤੇ ਵਿੱਚ ਵਿਟਾਮਿਨ ਐਚ ਵਗੈਰਾ ਚਾਰਨ ਲੱਗ ਜਿਆ ਕਰੋ, ਸਰੋਂ ਦਾ ਤੇਲ ਤੂਲ ਪਾਈ ਜਾਇਆ ਕਰੋ, ਘਿਓ ਪਾਤਾ ਕਦੇ ਡਾਲਟਾ, ਤੇ ਝੋਟੀਆਂ ਨੂੰ ਪਹਿਲੀ ਖੁਰਾਕ ਪਾਉਣ ਲੱਗ ਜਿਆ ਕਰੋ, ਤਾਂ ਉਹ ਦੁੱਧ ਵਧਣਗੀਆਂ, ਤਾਂ ਤੁਹਾਨੂੰ ਅੱਗੇ ਆ ਕੇ ਪਰੇਸ਼ਾਨੀ ਨਹੀਂ ਦੇਣਗੀਆਂ। ਤੇ ਜਦੋਂ ਲਾਸਟ ਦਸਵਾਂ ਮਹੀਨਾ ਲੱਗ ਜਾਂਦਾ, ਵੀਹ ਪੱਚੀ ਦਿਨ ਰਹਿ ਜਾਂਦੇ ਨੇ, ਉਦੋਂ ਟ੍ਰਾਂਜੈਕਸ਼ਨ ਫੀਡ ਜ਼ਰੂਰ ਪਾ ਦਿਆ ਕਰੋ ਵੀਹ ਤੋਂ ਪੱਚੀ ਦਿਨ ਪਹਿਲਾਂ। ਉਹਦੇ ਨਾਲ ਤੁਹਾਡਾ ਪਸ਼ੂ ਸੌਖਾ ਸੂਪੂਗਾ, ਜੇਰ ਜੂਰ ਸੌਖੀ ਪੈ ਜੂਗੀ, ਕੋਈ ਕਿਸੇ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊਗਾ। ਇਸ ਕਰਕੇ ਬਾਈ ਇਹਦਾ ਫੋਨਾਂ ਤੇ ਕੋਈ ਹੱਲ ਨਹੀਂ। ਜਿਹੜੇ ਬਾਈ ਕਹਿ ਦਿੰਦੇ ਨੇ ਵੀ ਬਾਈ ਪਹਿਲਣ ਝੋਟੀ ਆ, ਬੱਚਾ ਨਹੀਂ ਲੈਂਦੀ, ਹੱਲ ਦੱਸੋ, ਦੁੱਧ ਨਹੀਂ ਤਾਰਦੀ, ਹੱਲ ਦੱਸੋ। ਇਹਦਾ ਕੀ ਹੱਲ ਹੈ ਬਾਈ? ਹੁਣ ਧੱਕੇ ਨਾਲ ਦੁੱਧ ਕਿਵੇਂ ਤਾਰੀਏ? ਉਹ ਤਾਂ ਸੋਨੇ ਖੁਰਾਕ ਪਾਉਣੀ ਹੈ। ਇਹੀ ਹੱਲ ਹੈ ਬਾਈ, ਸੂਣ ਤੋਂ ਪਹਿਲਾਂ ਵਧੀਆ ਸਮਾਨ ਪਾਇਆ ਕਰੋ। ਛੋਲਿਆਂ ਦਾ ਛਿਲਕਾ, ਕਣਕ ਦਾ ਚੋਕਰ, ਕਣਕ ਦੀ ਲੇਟੀ, ਦਸ ਕਿਲੋ ਸਰੋਂ ਪਾ ਕੇ ਦਰੜ ਫਰੜ ਕਰਕੇ ਇਹਨੂੰ ਭੇ ਕੇ ਵਧੀਆ ਰਲਾ ਕੇ ਝੋਟੀਆਂ ਨੂੰ ਸ਼ੌਂਕ ਨਾਲ ਅੱਡ ਬੰਨ੍ਹ ਕੇ ਕੱਲੀ ਨੂੰ ਪਾਇਆ ਕਰੋ। ਫਿਰ।